ਜਿੱਥੇ ਪਹਿਲਾਂ ਵਾਲਿਆਂ ਨੇ ਜ਼ੋਰ ਲਾ ਲਿਆ ਤੇ ਇੱਥੋਂ ਵੀ ਜਿਹੜਾ ਜ਼ੋਰ ਲੱਗਦਾ ਲਾ ਲਈ। ਇਹ ਲੋਕ ਨੇ ਜਿਹੜੇ ਡਰਨ ਵਾਲੇ ਨਹੀਂ। ਤੇਰੀ ਜਿਹੜੀ ਜ਼ਬਰ ਵਿਰੋਧੀ ਜਿਹੜਾ ਐਮਰਜੈਂਸੀ ਲਾਈ ਆਣ ਲਾਣਿਆ, ਉਹਨੂੰ ਅੱਜ ਜਾਣੀ ਕਿ ਲੋਕਾਂ ਨੇ ਠੇਡਾ ਮਾਰਿਆ। ਅਸੀਂ ਆਪਦੀ ਆਵਾਜ਼ ਆ ਜਿਹੜੀ ਬੁਲੰਦ ਕਰਦੇ ਰਹਾਂਗੇ। ਇਹ ਤੇਰੀਆਂ ਨਾ ਕੋਈ ਸਾਡੀ ਜੇਲ੍ਹਾਂ ਤੋਂ ਡਰਨ ਵਾਲੇ, ਨਾ ਤੇਰੇ ਝੂਠੇ ਕੇਸਾਂ ਤੋਂ ਡਰਨ ਵਾਲੇ। ਸਾਢੇ ਤਿੰਨ ਸਾਲ ਹੋ ਗਏ ਉਹਨੇ ਬੈਠੇ ਕਿਤੇ ਮਜ਼ਦੂਰ ਜਥੇਬੰਦੀਆਂ ਨਾਲ ਅੱਖਾਂ 'ਚ ਅੱਖ ਪਾ ਕੇ ਕਰਾਂਗੇ ਗੱਲ ਤੇ ਕਰੇ ਗੱਲ ਜੇ ਜਾਣੀ ਕਿ ਉਹ ਲੋਕਾਂ ਦੀ ਸਰਕਾਰ ਹੈ। ਇਸ ਕਰਕੇ ਲੋਕਾਂ ਦੀ ਸਰਕਾਰ ਨਹੀਂ, ਉਹ ਜੋਕਾਂ ਦੀ ਸਰਕਾਰ ਹੈ।
YouTube channel ਅਤੇ Facebook page only truth news zero two eight Sach di Awaz। ਤੁਸੀਂ ਪਿੱਛੇ ਦੇਖ ਰਹੇ ਹੋ, ਸੰਗਰੂਰ ਦੇ ਵਿੱਚ ਇੱਕ ਬਹੁਤ ਵੱਡੀ ਇਹ ਮੰਨ ਲਓ ਵੀ ਜ਼ਬਰ ਵਿਰੋਧੀ ਰੈਲੀ ਹੋ ਰਹੀ ਹੈ, ਜਿਸ ਦੇ ਵਿੱਚ ਪੰਜਾਬ ਸਾਡੇ ਸੰਘਰਸ਼ੀ ਸਾਥੀ ਆਏ ਨੇ। ਸੋ ਸਾਡੇ ਨਾਲ ਬਾਈ ਜੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋਗੇ ਜੀ?
ਮੇਰਾ ਨਾਮ ਗੋਬਿੰਦ ਸਿੰਘ ਛਾਜਲੀ ਜੀ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ।
ਸੋ ਬਾਈ ਜੀ, ਅੱਜ ਤੁਸੀਂ ਸੰਗਰੂਰ ਇਸ ਰੈਲੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਇਹ ਰੈਲੀ ਜਾਣੀ ਕਿ ਕੋਈ ਆਮ ਰੈਲੀ ਨਹੀਂ, ਕਿਸੇ ਕੋਈ ਸਧਾਰਨ ਮੰਗਾਂ ਤੇ ਰੈਲੀ ਨਹੀਂ। ਇਹ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਪਹਿਲਾਂ ਵਾਲੀਆਂ ਸਰਕਾਰਾਂ ਵਾਂਗੂ ਮਜ਼ਦੂਰਾਂ ਤੇ ਜ਼ਬਰ ਢਾਹਿਆ, ਬਹੁਤ ਸਾਰੇ ਮਜ਼ਦੂਰ ਆਗੂ ਜੇਲ੍ਹਾਂ 'ਚ ਬੰਦ ਨੇ, ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ। ਇਸ ਕਰਕੇ ਉਹ ਆਪਦੀ ਹੱਕੀ ਜ਼ਮੀਨ ਲਈ ਜ਼ਿਲ੍ਹੇ 'ਚ, ਸੂਬੇ 'ਚ ਵੱਖ-ਵੱਖ ਥਾਵਾਂ ਤੇ ਸੰਘਰਸ਼ ਕਰ ਰਹੇ। ਤੇ ਜਦੋਂ ਅਸੀਂ ਜ਼ਮੀਨ ਦੀ ਮੰਗ ਕਰਦੇ ਹਾਂ ਤਾਂ ਇਹਨਾਂ ਸਰਕਾਰਾਂ ਨੂੰ, ਇਹਨਾਂ ਲੋਕਾਂ ਨੂੰ ਲੱਗਦਾ ਵੀ ਇਹ ਜਿਹੜੀ ਆਵਾਜ਼ ਹੈ ਇਹਨਾਂ ਦੀ ਝੂਠੇ ਕੇਸ ਬਣਾ ਕੇ ਤੇ ਜੇਲ੍ਹਾਂ ਦੇ ਵਿੱਚ ਡੱਕ ਕੇ ਜਿਹੜੀ ਦਬਾਈ ਜਾ ਸਕਦੀ ਹੈ। ਪਰ ਅੱਜ ਜਿਹੜਾ ਸੰਗਰੂਰ ਦੀ ਧਰਤੀ ਤੇ ਉਰੇ ਇਕੱਠ ਹੋਇਆ, ਇਹ ਸਾਫ਼ ਕਰਤਾ ਵੀ ਮਾਨ ਸਾਹਿਬ, ਤੇਰੇ ਜਿਹੜੇ ਇਸ ਡੰਡੇ ਦੇ ਜ਼ੋਰ ਨਾਲ ਜਿੱਥੇ ਪਹਿਲਾਂ ਵਾਲਿਆਂ ਨੇ ਜ਼ੋਰ ਲਾ ਲਿਆ ਤੇ ਇੱਥੋਂ ਵੀ ਜਿਹੜਾ ਜ਼ੋਰ ਲੱਗਦਾ ਲਾ ਲਈ। ਇਹ ਲੋਕ ਨੇ ਜਿਹੜੇ ਡਰਨ ਵਾਲੇ ਨਹੀਂ। ਤੇਰੀ ਜਿਹੜੀ ਜ਼ਬਰ ਵਿਰੋਧੀ ਜਿਹੜਾ ਐਮਰਜੈਂਸੀ ਲਾਈ ਆਣ ਲਾਣਿਆ, ਉਹਨੂੰ ਅੱਜ ਜਾਣੀ ਕਿ ਲੋਕਾਂ ਨੇ ਠੇਡਾ ਮਾਰਿਆ। ਸੰਗਰੂਰ ਦੀ ਧਰਤੀ ਦੇ ਵਿੱਚ ਆ ਕੇ ਠਾਠਾ ਮਾਰਦਾ ਵੱਡਾ ਇਕੱਠ ਇਹ ਤੈਨੂੰ ਦੱਸਣ ਆਇਆ ਵੀ ਜਿਹੜਾ ਵੀ ਮਰਜ਼ੀ ਜ਼ਬਰ ਢਾਲੀ, ਜੋ ਮਰਜ਼ੀ ਢਾਲੀ, ਐਸੇ ਤਰ੍ਹਾਂ ਜ਼ਮੀਨ ਦੀ ਮੰਗ, ਐਸੇ ਤਰ੍ਹਾਂ ਰੁਜ਼ਗਾਰ ਦੀ ਮੰਗ, ਅਸੀਂ ਆਪਦੀ ਆਵਾਜ਼ ਆ ਜਿਹੜੀ ਬੁਲੰਦ ਕਰਦੇ ਰਹਾਂਗੇ। ਇਹ ਤੇਰੀਆਂ ਨਾ ਕੋਈ ਸਾਡੀ ਜੇਲ੍ਹਾਂ ਤੋਂ ਡਰਨ ਵਾਲੇ, ਨਾ ਤੇਰੇ ਝੂਠੇ ਕੇਸਾਂ ਤੋਂ ਡਰਨ ਵਾਲੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੇਰਾ ਵੀ ਜਾਣੀ ਕਿ ਨਾਨੀ ਯਾਦ ਅਸੀਂ ਗੋਲ ਬਿਸਤਰਾ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਕਰਕੇ ਛੱਡਾਂਗੇ।
ਅੱਛਾ ਪ੍ਰਧਾਨ ਜੀ, ਤੁਸੀਂ ਇੱਕ ਵਿੱਚ ਕਿਹਾ ਵੀ ਤੁਸੀਂ ਜਿੰਨਾ ਮਰਜ਼ੀ ਜ਼ਬਰ ਢਾ ਲਓ, ਪਰ ਕਿਤੇ ਨਾ ਕਿਤੇ ਅਸੀਂ ਮ- ਆਪਣੇ ਮੁੱਖ ਮੰਤਰੀ ਸਾਹਿਬ ਦੀਆਂ ਸਪੀਚਾਂ ਜਾਂ ਉਹਨਾਂ ਦੇ ਬਿਆਨ ਸੁਣਦੇ ਹਾਂ, ਉਹ ਤਾਂ ਇਹ ਕਹਿੰਦੇ ਨੇ ਵੀ ਸਾਡੀ ਸਰਕਾਰ ਲੋਕ ਹਿਤੈਸ਼ੀ ਹੈ। ਇਹਦੇ ਬਾਰੇ ਕੀ ਕਹੋਗੇ?
ਉਹਨਾਂ ਦੀ ਸਰਕਾਰ ਕੋਈ ਲੋਕ ਹਿਤੈਸ਼ੀ ਨਹੀਂ ਰਹੀ, ਕੋਈ ਲੋਕਾਂ ਦਾ ਮੁੱਖ ਮੁੱਖ ਮੰਤਰੀ ਰਿਹਾ, ਕਿਉਂਕਿ ਉਹ ਪੂੰਜੀਪਤੀ ਸਾਮਰਾਜੀਆਂ ਦੀ ਗੋਦ ਦੇ ਵਿੱਚ ਪੈ ਗਿਆ। ਜਦੋਂ ਉਹ ਸੰਘਰਸ਼ੀ ਲੋਕਾਂ ਨੂੰ ਟਾਰਗੇਟ ਬਣਾਉਂਦਾ, ਜੇ ਆਵੇ ਤਾਂ ਸੱਥਾਂ ਦੇ ਵਿੱਚ ਕਰੇ ਗੱਲ ਤਾਂ ਲੋਕਾਂ ਨਾਲ, ਮਜ਼ਦੂਰ ਜਥੇਬੰਦੀਆਂ ਨਾਲ। ਹਲੇ ਤੱਕ ਸਾਡੀਆਂ ਉਹ ਆਮ ਮੰਗਾਂ, ਉਹਨਾਂ ਦੀਆਂ ਗਰੰਟੀ ਦਿੱਤੀਆਂ ਹੋਈਆਂ ਮੰਗਾਂ ਨੇ। ਸਾਢੇ ਤਿੰਨ ਸਾਲ ਹੋ ਗਏ, ਉਹਨੇ ਅ- ਬੈਠੇ ਕਿਤੇ ਮਜ਼ਦੂਰ ਜਥੇਬੰਦੀਆਂ ਨਾਲ ਅੱਖਾਂ 'ਚ ਅੱਖ ਪਾ ਕੇ ਕਰਾਂਗੇ ਗੱਲ ਤੇ ਕਰੇ ਗੱਲ ਜੇ, ਜਾਣੀ ਕਿ ਉਹ ਲੋਕਾਂ ਦੀ ਸਰਕਾਰ ਹੈ। ਇਸ ਕਰਕੇ ਲੋਕਾਂ ਦੀ ਸਰਕਾਰ ਨਹੀਂ, ਉਹ ਜੋਕਾਂ ਦੀ ਸਰਕਾਰ ਹੈ, ਸਾਮਰਾਜੀਆਂ ਦੀ ਸਰਕਾਰ ਹੈ। ਇਹਦਾ ਜਿਹੜਾ ਲੋਕ ਨੇ ਪੰਜਾਬ ਦੇ, ਜੇ ਸੰਗਰੂਰ 'ਚੋਂ ਮੁੱਖ ਮੰਤਰੀ ਬਣਾਤੇ ਤਾਂ ਸੰਗਰੂਰ ਦੇ ਲੋਕ ਤਾਂ ਸੂਬੇ ਦੇ ਲੋਕ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ।
ਵਾਹ ਜੀ ਜੀ ਹੋਰਾਂ ਦੇ ਵਿਚਾਰ ਸੁਣ ਰਹੇ ਸੀ, ਬੜੇ ਵਧੀਆ ਲੱਗੇ ਇਹਨਾਂ ਦੇ ਵਿਚਾਰ ਸੁਣ ਕੇ। ਸੋ ਜ- ਅ- ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।